ਸਤਿ ਸ਼੍ਰੀ ਅਕਾਲ ਜੀ, Dainik Ujala ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਹਾਂ ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਲੋਕ ਸਭਾ ਇਲੈਕਸ਼ਨ 2024 ਦੀਆਂ ਤਿਆਰੀਆਂ ਪੂਰੀਆਂ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਤੇ ਜਿੰਨੇ ਵੀ ਰਾਜਨੀਤਿਕ ਲੀਡਰ ਨੇ ਆਪਣੀ ਆਪਣੀ ਕਮਰ ਕੱਸ ਕੇ ਮੈਦਾਨ ਦੇ ਵਿੱਚ ਪੂਰੀ ਤਰ੍ਹਾਂ ਉਤਰੇ ਹੋਏ ਨੇ। ਜੇ ਗੱਲ ਕਰੀਏ ਪਾਰਟੀਆਂ ਦੀ, ਸਾਰੀਆਂ ਪਾਰਟੀਆਂ ਨੇ, ਖਾਸ ਕਰਕੇ ਪੂਰੇ ਪੰਜਾਬ ਦੀ ਗੱਲ ਕਰਦੇ ਆ, ਪੰਜਾਬ ਦੇ ਵਿੱਚ ਇੱਕ ਜਲੰਧਰ ਜਿਹੜੀ ਸੀਟ ਆ, ਬੜੀ ਹੋਟ ਸੀਟ ਮੰਨੀ ਗਈ ਆ ਤੇ ਇੱਥੇ ਜਿੰਨਾ ਵੀ ਪਾਰਟੀਆਂ ਨੇ ਆਪਣੇ ਕੈਂਡੀਡੇਟ ਉਤਾਰਿਆ ਪੂਰੀ ਤਿਆਰੀ ਦੇ ਨਾਲ। ਜੇ ਗੱਲ ਕਰੀਏ ਕਾਂਗਰਸ ਦੀ, ਕਾਂਗਰਸ ਨੇ ਬਹੁਤ ਸਮਾਂ ਲਿਆ ਕਿ ਜਲੰਧਰ ਦੇ ਵਿੱਚ ਕਿਹੜਾ ਕੈਂਡੀਡੇਟ ਉਤਾਰੀਏ ਕਿ ਜਿਹੜਾ ਕਿ ਜਲੰਧਰ ਤੋਂ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ ਦੇ ਵਿੱਚ ਪਾਏ। ਔਰ ਬੀਜੇਪੀ ਦੀ ਗੱਲ ਕਰੀਏ, ਬੀਜੇਪੀ ਨੂੰ ਆਪਣੇ ਕੋਈ ਕੈਂਡੀਡੇਟ ਨਹੀਂ ਮਿਲਿਆ ਵੀ ਕਿਹੜਾ ਕੈਂਡੀਡੇਟ ਆ ਕਿ ਜਿਹੜਾ ਅਸੀਂ ਆਪਣੀ ਪਾਰਟੀ ਵੱਲੋਂ ਖੜਾ ਕੀਤਾ ਜਾਵੇ, ਤੇ ਉਹਨਾਂ ਨੇ ਵੀ ਫਿਰ ਗੱਲ ਕਰਦੇ ਆ ਕਿ ਦੂਜੀ ਪਾਰਟੀ ਦਾ ਕੋਈ ਕੈਂਡੀਡੇਟ ਚੱਕਿਆ ਤੇ ਜਲੰਧਰ ਸੀਟ ਵਾਸਤੇ ਮਾਰਕੀਟ ਦੇ ਵਿੱਚ ਉਤਾਰਿਆ। ਤੇ ਇਸੇ ਤਰ੍ਹਾਂ ਬਸਪਾ ਪਾਰਟੀ ਦੀ ਗੱਲ ਕਰੀਏ ਤੇ ਜਿੰਨੇ ਵੀ ਲੀਡਰ ਨੇ ਇਸ ਟਾਈਮ ਪੂਰੀ ਕਮਰ ਕੱਸ ਕੇ ਆਏ ਹੋਏ ਨੇ ਤੇ ਜਿਨ੍ਹਾਂ ਵਿੱਚ ਕੁਆਲਿਟੀ ਕੀ ਹੈ, ਗੁਣ ਕੀ ਹੈਗੇ ਆ, ਉਹਨਾਂ ਗੁਣਾਂ ਦੀ ਗੱਲ ਕੀਤੀ ਜਾਵੇ ਤੇ ਐਜੂਕੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਜਲੰਧਰ ਦੀ ਜਿਹੜੀ ਸੀਟ ਦੇ ਵਿੱਚ ਜਿੰਨੇ ਵੀ ਕੈਂਡੀਡੇਟ ਖੜੇ ਨੇ, ਉਹਨਾਂ ਦੇ ਵਿੱਚ ਮੈਂ ਇੱਕ ਮੀਡੀਆ ਕਹਿੰਦੇ ਕਿਸੇ ਦੀ ਤਾਰੀਫ ਨਹੀਂ ਕਰਦਾ, ਸਾਡੀ ਮਜਬੂਰੀ ਕਿਸੇ ਜਗ੍ਹਾ ਤੇ ਬਣ ਜਾਂਦੀ ਹੈ ਕਿ ਸਾਨੂੰ ਉਹਨਾਂ ਦੀ ਤਾਰੀਫ ਕਰਨੀ ਪੈਂਦੀ ਹੈ। ਐਡਵੋਕੇਟ ਬਲਵਿੰਦਰ ਬਸਪਾ ਪਾਰਟੀ ਤੋਂ ਲੋਕ ਸਭਾ ਦਾ ਇਲੈਕਸ਼ਨ ਲੜ ਰਹੇ ਨੇ ਤੇ ਉਹ ਅੱਜ ਸਾਡੇ ਇਸ ਪ੍ਰੋਗਰਾਮ ਵਿੱਚ ਆਏ ਤੇ ਗੱਲ ਕਰਦੇ ਆ ਉਹਨਾਂ ਦੇ ਨਾਲ, ਆਉਣ ਵਾਲੇ ਇਲੈਕਸ਼ਨਾਂ ਵਿੱਚ ਉਹਨਾਂ ਦੀ ਕੀ ਸੋਚ ਹੈ, ਕਿ ਆਉਣ ਵਾਲੇ ਸਮੇਂ 'ਚ ਕੀ ਕਰਨਗੇ। ਸਭ ਤੋਂ ਪਹਿਲਾਂ ਬਲਵਿੰਦਰ ਜੀ, ਸਵਾਗਤ ਤੁਹਾਡਾ Dainik Ujala ਵਿੱਚ।
ਧੰਨਵਾਦ ਜੀ ਸਰ, ਧੰਨਵਾਦ ਬਹੁਤ ਬਹੁਤ ਤੁਹਾਡਾ ਜੀ।
ਬਲਵਿੰਦਰ ਜੀ, ਅੱਜ ਗੱਲ ਕਰਦੇ ਹਾਂ, ਲੋਕ ਸਭਾ ਇਲੈਕਸ਼ਨ ਦੀਆਂ ਤਿਆਰੀਆਂ ਚੱਲ ਰਹੀਆਂ। ਤੁਹਾਡਾ ਜਿਹੜਾ ਪਹਿਲਾ ਸਫ਼ਰ ਮੈਨੂੰ ਦੱਸੋ, ਤੁਹਾਡਾ ਸਫ਼ਰ ਇਸ ਰਾਜਨੀਤੀ ਦੇ ਵਿੱਚ ਕਦੋਂ ਸ਼ੁਰੂ ਕੀਤਾ?
ਦੇਖੋ, ਸਾਡੇ ਮਨ 'ਚ ਸੀਗਾ ਵੀ ਅਸੀਂ ਲੋਕਾਂ ਲਈ ਕੁਝ ਕਰੀਏ, ਕਿਉਂਕਿ ਆਪਾਂ ਬੇਸਿਕਲੀ ਪਹਿਲਾਂ ਪੇਂਡੂ ਬੈਕਗਰਾਉਂਡ 'ਚ ਆਏ ਸੀਗੇ ਤੇ ਉਦੋਂ ਮੇਰਾ ਯੂਨੀਵਰਸਿਟੀ ਜਦੋਂ ਅਸੀਂ ਪੜ੍ਹੇ ਤਾਂ ਉਦੋਂ ਮੇਰਾ ਮਨ ਸੀਗਾ ਵੀ ਪੱਤਰਕਾਰਤਾ 'ਚ ਜਾਣਾ। ਪਹਿਲਾਂ ਅਸੀਂ ਪੱਤਰਕਾਰਤਾ 'ਚ ਆਏ।
ਕੀ ਬਾਤ ਹੈ।
ਹਾਂ, ਤਾਂ ਉਹ ਇਸ ਕਰਕੇ ਹੀ ਅਸੀਂ ਪੱਤਰਕਾਰਤਾ 'ਚ ਆਏ ਵੀ ਸਾਡਾ ਮਨ ਸੀ ਵੀ ਅਸੀਂ ਲੋਕਾਂ ਦੇ ਲਈ ਕੰਮ ਕਰੀਏ। ਇਸ ਕਰਕੇ ਜਦੋਂ ਅਸੀਂ ਪੱਤਰਕਾਰਤਾ ਕੀਤੀ, 6-7 ਸਾਲ ਕੀਤੀ, ਤੇ ਉਦੋਂ ਸਾਨੂੰ ਲੱਗਾ ਵੀ ਜਿਹੜਾ ਸਾਨੂੰ ਡਾਇਰੈਕਟ ਜਿਹੜਾ ਐਕਟਿਵਿਜ਼ਮ 'ਚ ਆਉਣਾ ਚਾਹੀਦਾ ਵੀ ਕਈ ਵਾਰ, ਕਿਉਂਕਿ ਪੱਤਰਕਾਰਤਾ 'ਚ ਆਪਾਂ ਇੱਕ ਮੁੱਦੇ ਚੱਕਦੇ ਹਾਂ ਤੇ ਫਿਰ ਅਸੀਂ ਸਰਕਾਰਾਂ ਤੋਂ ਉਮੀਦ ਕਰਦੇ ਹਾਂ ਜਾਂ ਪ੍ਰਸ਼ਾਸਨ ਤੋਂ ਉਮੀਦ ਕਰਦੇ ਹਾਂ ਵੀ ਉਹ ਮੁੱਦਿਆਂ ਦਾ ਹੱਲ ਕਰੀਏ। ਮਤਲਬ ਸਾਡੀ ਜਿਹੜੀ ਭੂਮਿਕਾ ਹੈ, ਹਾਲਾਂਕਿ ਇਹ ਵੀ ਬਹੁਤ ਉਸਾਰੂ ਭੂਮਿਕਾ ਆ ਵੀ ਮੁੱਦੇ ਸਰਕਾਰਾਂ ਦੇ ਧਿਆਨ 'ਚ ਲਿਆਉਣ ਤੱਕ ਰਹਿੰਦੀ ਆ, ਪਰ ਜਦੋਂ ਅਸੀਂ ਸਿੱਧਾ ਫਿਰ ਪਾਵਰ 'ਚ ਆਉਣ ਦੀ ਕੋਸ਼ਿਸ਼ ਕਰਦੇ ਹਾਂ, ਉੱਥੇ ਅਸੀਂ ਆਪ ਸਿੱਧੇ ਹੱਲ ਕਰਨ ਦੀ ਕਪੈਸਿਟੀ ਵਿੱਚ ਆਉਂਦੇ ਹਾਂ। ਤੇ ਇਸ ਕਰਕੇ ਸੋਚਿਆ ਵੀ ਪਹਿਲਾਂ ਪੱਤਰਕਾਰੀ ਕੀਤੀ, ਫਿਰ ਅਸੀਂ ਸੋਚਿਆ ਵੀ ਅਸੀਂ ਸਿੱਧਾ ਇਸ ਖੇਤਰ ਵਿੱਚ ਆਈਏ ਤਾਂ ਕਿ ਜੇ ਸਾਨੂੰ ਪਾਵਰ ਮਿਲਦੀ ਹੈ ਤਾਂ ਅਸੀਂ ਸਿੱਧੇ ਹੱਲ ਕਰ ਸਕੀਏ।
ਨਹੀਂ, ਪੱਤਰਕਾਰੀ ਤੁਸੀਂ ਡਾਇਰੈਕਟ ਪੱਤਰਕਾਰੀ ਐਂਟਰੀ ਮਾਰੀ ਜਾਂ ਇਹਦੀ ਕੋਈ ਡਿਗਰੀ ਵਗੈਰਾ, ਕੋਈ ਕੋਰਸ ਕੀਤਾ?
ਮੈਂ ਦੇਖੋ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਚੋਂ ਮੈਂ ਮਾਸ ਕਮਿਊਨੀਕੇਸ਼ਨ ਐਂਡ ਜਰਨਲਿਜ਼ਮ ਦੀ ਮੈਂ ਡਿਗਰੀ ਕੀਤੀ ਆ।
ਪੂਰੀ ਤਿਆਰੀ ਨਾਲ ਆਏ?
ਹਾਂਜੀ, ਪ੍ਰੋਫੈਸ਼ਨਲ ਜਰਨਲਿਸਟ ਸੀਗੇ ਤੇ ਇਸ ਕਰਕੇ ਮੈਂ ਡਿਗਰੀ ਕਰਕੇ ਉਸ ਤੋਂ ਬਾਅਦ ਇਸ ਫੀਲਡ 'ਚ ਆਇਆ ਜੀ।
ਤੇ ਇਸ ਫੀਲਡ ਵਿੱਚ ਆ ਕੇ ਕਿਵੇਂ ਫੀਲ ਕਰ ਰਹੇ ਹੋ ਤੁਸੀਂ, ਕੀ ਮਹਿਸੂਸ ਕਰ ਰਹੇ ਹੋ? ਰਾਜਨੀਤੀ ਦਾ ਸਫ਼ਰ ਤੇ ਪੱਤਰਕਾਰੀ ਦੇ ਸਫ਼ਰ 'ਚ ਜ਼ਮੀਨ ਆਸਮਾਨ ਦਾ ਫਰਕ ਆ।
ਹੈ, ਦੇਖੋ, ਦੋਨੇ ਚੈਲੰਜਿੰਗ ਸੀ। ਉਹਦੇ ਵਿੱਚ ਵੀ ਰੋਜ਼ ਤੁਹਾਨੂੰ ਖਬਰ ਲੱਭਣੀ ਪੈਂਦੀ ਸੀ, ਫਿਰ ਬਾਕੀ ਅਖਬਾਰਾਂ ਦੇ ਨਾਲ ਤੁਹਾਨੂੰ ਮੁਕਾਬਲਾ ਕਰਨਾ ਪੈਂਦਾ।
ਉੱਥੇ ਖਬਰ ਲੱਭਣੀ ਪੈਂਦੀ, ਇੱਥੇ ਤੁਹਾਨੂੰ ਆਪ ਖਬਰਾਂ ਜਾਣਾ ਪੈਂਦਾ।
ਚਲੋ, ਹਰੇਕ ਫੀਲਡ ਦਾ ਆਪਣਾ ਹੈਗਾ ਵੀ ਉਹਦੇ ਵਿੱਚ ਰੋਜ਼ ਤੁਹਾਨੂੰ ਉੱਥੇ ਵੀ ਬੜਾ ਪ੍ਰੈਸ਼ਰ ਹੁੰਦਾ ਸੀ ਵੀ ਦੂਜੀਆਂ ਅਖਬਾਰਾਂ ਨਾਲ ਮੁਕਾਬਲਾ ਕਰਨਾ, ਵੀ ਕੋਈ ਤੁਹਾਡੀ ਨਿਊਜ਼ ਨਾ ਰਹਿ ਜਾਵੇ। ਤੇ ਇਹਦੇ ਵਿੱਚ ਵੀ ਇਦਾਂ ਹੀ ਆ ਵੀ ਬੜਾ ਚੈਲੰਜਿੰਗ ਫੀਲਡ ਹੈਗਾ ਤੇ ਬੜਾ ਪ੍ਰੈਸ਼ਰ ਹੁੰਦਾ ਆ ਔਰ ਸਰਕਾਰਾਂ ਨਾਲ ਤੁਹਾਡੀ ਲੜਾਈ ਹੁੰਦੀ ਆ। ਇਸ ਕਰਕੇ ਇਹ ਵੀ ਉੱਦਾਂ ਦਾ ਚੈਲੰਜਿੰਗ ਹੈ ਔਰ ਪਰ ਸਾਨੂੰ ਇਹ ਇੰਟਰਸਟਿੰਗ ਲੱਗਦਾ ਕਿਉਂਕਿ ਸਾਡਾ ਮਨ ਹੈਗਾ ਕੋਈ ਇਦਾਂ ਦਾ, ਸਾਡਾ ਝੁਕਾਅ ਹੀ ਇੱਧਰ ਹੈਗਾ ਵੀ ਲੋਕਾਂ ਦੀ ਸੇਵਾ ਕਰਨਾ, ਤੇ ਇਸ ਕਰਕੇ ਸਾਨੂੰ ਇਹ ਵੀ ਵਧੀਆ ਲੱਗਦਾ ਹੈਗਾ।
ਜੇ ਹੁਣ ਗੱਲ ਕਰੀਏ ਕਿ ਜਿੰਨੀ ਵਾਰ ਵੀ ਤੁਹਾਡੇ ਪਾਰਟੀਆਂ ਨੇ ਇਲੈਕਸ਼ਨ ਲੜੇ, ਗੱਲ ਕਰੀਏ ਅਕਾਲੀ ਦਲ ਦੀ ਗੱਲ ਕਰਦੇ ਹਾਂ ਜਾਂ ਕਾਂਗਰਸ ਦੀ ਗੱਲ ਕਰਦੇ ਹਾਂ, ਬੀਜੇਪੀ ਦੀ ਗੱਲ ਕਰਦੇ ਹਾਂ, ਤਕਰੀਬਨ ਸਾਰੀਆਂ ਪਾਰਟੀਆਂ ਨੇ ਜਿੰਨੀ ਵਾਰੀ ਵੀ ਇਲੈਕਸ਼ਨ ਲੜੇ, ਕਿਸੇ ਨਾ ਕਿਸੇ ਪਾਰਟੀ ਦਾ ਸਮਰਥਨ ਲੈ ਕੇ ਇਲੈਕਸ਼ਨ ਲੜਦੇ ਰਹੇ। ਪਰ ਇਸ ਵਾਰ ਸਾਰੀਆਂ ਪਾਰਟੀਆਂ, ਜਿੰਨੀਆਂ ਵੀ ਪਾਰਟੀਆਂ ਆ, ਸਾਰੀਆਂ ਕੱਲੀਆਂ ਕੱਲੀਆਂ ਮੈਦਾਨ ਦੇ ਵਿੱਚ ਆ ਰਹੀਆਂ ਤੇ ਤੁਸੀਂ ਵੀ ਇਸ ਵਾਰੀ ਇਕੱਲੇ ਆ ਰਹੇ ਹੋ ਮਾਰਕੀਟ ਦੇ ਵਿੱਚ।
ਹਾਂਜੀ, ਇਕੱਲੇ ਇਕੱਲੇ।
ਕਿਵੇਂ ਲੱਗ ਰਿਹਾ? ਕਿਉਂਕਿ ਜਦੋਂ ਇਕੱਠੇ ਹੋ ਕੇ ਆਪਾਂ ਕੋਈ ਲੜਾਈ ਲੜਦੇ ਆ ਤੇ ਉਹਦੇ ਵਿੱਚ ਸਾਨੂੰ ਲੱਗਦਾ ਥੋੜੀ ਸੌਖ ਹੋ ਗਈ, ਪਰ ਇਸ ਟਾਈਮ ਲੜਾਈ ਦੇ ਵਿੱਚ ਤੁਸੀਂ ਇਕੱਲੇ ਹੋ। ਵੈਸੇ ਤੁਸੀਂ ਨਹੀਂ, ਤਕਰੀਬਨ ਸਾਰੀਆਂ ਪਾਰਟੀਆਂ ਇਕੱਲੀਆਂ।
ਦੇਖੋ, ਬਾਕੀ ਪਾਰਟੀਆਂ ਪਹਿਲਾਂ ਗੱਠਜੋੜ ਵਿੱਚ ਹੁੰਦੀਆਂ ਸੀ ਕਿਉਂਕਿ ਅਕਾਲੀ ਦਲ ਬੀਜੇਪੀ ਸੀ ਤੇ ਪਿਛਲੀ ਵਾਰੀ ਬੀਐਸਪੀ ਨੇ ਪੀਡੀਏ ਬਣਾਇਆ ਸੀਗਾ ਤੇ 22 ਵਿੱਚ ਜਿਹੜਾ ਸਾਡਾ ਅਕਾਲੀ ਦਲ ਬੀਐਸਪੀ ਦਾ ਗੱਠਜੋੜ ਸੀ।
ਕਿਵੇਂ ਲੱਗ ਰਿਹਾ ਹੁਣ?
ਤੇ ਉਹ ਕਈ ਵਾਰ ਜਦੋਂ ਅਸੀਂ ਕੋਈ ਲਾਈਕ ਮਾਈਂਡਡ ਜਾਂ ਇੱਕ ਸਾਂਝੇ ਏਜੰਡੇ ਤੇ ਆਪਾਂ ਗੱਠਜੋੜ ਕਰ ਲੈਂਦੇ ਆ ਵੀ ਤਾਂ ਕਿ ਅਸੀਂ ਸੱਤਾ 'ਚ ਪਹੁੰਚ ਸਕੀਏ ਤੇ ਲੋਕਾਂ ਦੇ ਭਲੇ ਲਈ ਕੰਮ ਕਰ ਸਕੀਏ। ਪਰ ਕਿਉਂਕਿ ਅਕਾਲੀ ਦਲ ਨਾਲ ਸਾਡਾ ਗੱਠਜੋੜ ਸੀਗਾ ਤੇ ਉਹ ਜਦੋਂ ਬੀਜੇਪੀ ਨਾਲ ਗੱਲ ਚੱਲਣ ਲੱਗ ਪਈ ਤੇ ਬਸਪਾ ਨੇ ਉਦੋਂ ਇਕੱਲੇ ਹੋ ਕੇ ਲੜਨ ਦਾ ਫੈਸਲਾ ਕੀਤਾ। ਪਰ ਕਿਉਂਕਿ ਹੁਣ ਇਸ ਵਾਰ ਪੰਜ ਪੰਜ ਪਾਰਟੀਆਂ, ਪੰਜ ਕੋਣੀਏ ਮੁਕਾਬਲੇ ਹੋਣੇ ਆ, ਤੇ ਇਸ ਕਰਕੇ ਇਕੱਲੇ ਵੀ ਅਸੀਂ ਮਜ਼ਬੂਤ ਪੋਜੀਸ਼ਨ ਵਿੱਚ ਨਹੀਂ, ਇਸ ਵਾਰ ਸਾਨੂੰ ਇਦਾਂ ਨਾ ਵੀ ਜੇ ਅਸੀਂ ਆਪਣੀ ਕੇਡਰ ਵੋਟ ਹੀ ਲੈ ਕੇ ਜਾਂਦੇ ਆ, ਪਿਛਲੀ ਵਾਰੀ ਸਾਨੂੰ 2,05,000 ਵੋਟ ਪਈ ਸੀ ਤੇ ਸਾਨੂੰ ਉਦੋਂ ਮੁਸ਼ਕਲ ਹੁੰਦਾ ਸੀ ਵੀ ਜਦੋਂ
ਮੁਸ਼ਕਲ ਨਹੀਂ ਲੱਗ ਰਹੀ ਇਸ ਵਾਰੀ ਕੁਛ? ਪਰ ਨਹੀਂ, ਉਦੋਂ ਫਿਰ ਸਹਿਯੋਗ ਵੀ ਹੁੰਦਾ ਸੀ ਨਾ, ਮਿਲੀ ਭਗਤ ਹੁੰਦੀ ਸੀ ਪਾਰਟੀਆਂ ਦੀ ਆਪਸ ਵਿੱਚ ਥੋੜੀ
ਨਹੀਂ, ਪੀਡੀਏ ਸੀ, ਸਾਰੀਆਂ ਨਵੀਆਂ ਪਾਰਟੀਆਂ ਸੀਗੀਆਂ, ਉਹਦੇ ਵਿੱਚ ਕਾਫੀ ਸਾਡਾ ਪਿਛਲੀ ਵਾਰ ਵੀ ਸਾਡਾ ਕੇਡਰ ਕਾਫੀ ਮਜ਼ਬੂਤ ਸੀ। ਬਸਪਾ ਜ਼ਿਆਦਾਤਰ ਜਲੰਧਰ ਤੋਂ ਲੱਖ ਲੱਖ ਦੇ ਗੇੜ 'ਚ ਪਹਿਲਾਂ ਵੀ ਵੋਟ ਲਿਆਂਦੀ ਰਹੀ ਆ ਤੇ ਇਸ ਕਰਕੇ ਪਿਛਲੀ ਵਾਰੀ ਅਸੀਂ ਮਿਹਨਤ ਕਾਫੀ ਕੀਤੀ ਸੀਗੀ ਤੇ ਅਸੀਂ 2 ਪਲੱਸ ਲੈ ਗਏ ਸੀਗੇ ਤੇ ਉਸ ਤੋਂ ਬਾਅਦ ਵੀ 5 ਸਾਲ ਅਸੀਂ ਬੈਠੇ ਨਹੀਂ ਹੈਗੇ, 2019 ਤੋਂ ਲੈ ਕੇ 24 ਤੱਕ। ਤੇ ਇਸ ਕਰਕੇ ਪਿਛਲੀ ਵਾਰ ਵੀ ਅਸੀਂ 2,05,000 ਵੋਟ ਲੈ ਗਏ ਸੀਗੇ ਤੇ ਸਾਡਾ ਜਲੰਧਰ ਸੀਟ ਤੇ ਹਮੇਸ਼ਾ ਇੱਕ ਮਜ਼ਬੂਤ ਆਧਾਰ ਰਿਹਾ ਹੈਗਾ। ਤੇ ਔਰ ਇਸ ਕਰਕੇ ਸਾਨੂੰ ਫਾਇਦਾ ਇਹ ਆ ਵੀ ਪਹਿਲਾਂ ਤਿਕੋਣੀਏ ਮੁਕਾਬਲਾ ਹੁੰਦਾ ਸੀ, ਕਾਂਗਰਸ ਤੇ ਅਕਾਲੀ ਦਲ ਬੀਜੇਪੀ ਹੁੰਦੀ ਸੀ, ਪਰ ਹੁਣ ਜਿੱਦਾਂ ਸਾਡੀ ਜਿਹੜੀ ਵੋਟ ਘਟਦੀ ਸੀ, ਸਾਨੂੰ ਲੱਗਦਾ ਵੀ ਪੰਜ ਕੋਣੀਏ ਮੁਕਾਬਲਾ ਹੋਣ ਕਰਕੇ ਬਾਕੀ ਪਾਰਟੀਆਂ ਦੀ ਵੀ ਵੋਟ ਡਿਵੀਜ਼ਨ ਹੋਣੀ ਆ, ਤੇ ਜੇ ਅਸੀਂ ਆਪਣਾ ਕੇਡਰ ਹੀ ਸੰਭਾਲਦੇ ਆ ਤੇ ਅਸੀਂ ਜਿੱਤ ਦੀ ਪੋਜੀਸ਼ਨ ਵਿੱਚ ਆਉਂਦੇ ਹੈਗੇ ਆ।
ਜੇ ਦੇਖਿਆ ਜਾਏ ਤਾਂ ਤੁਹਾਡੀ ਵੀ ਪਾਰਟੀ ਦਾ ਵੀ ਸਫ਼ਰ ਅੱਜ ਦਾ ਨਹੀਂ ਹੈਗਾ, ਬਹੁਤ ਪੁਰਾਣੀਆਂ ਪਾਰਟੀਆਂ ਦੇ ਨਾਲ ਤੁਹਾਡਾ ਜਿਹੜਾ ਫਾਈਟ ਚੱਲਦੀ ਆ ਰਹੀ ਹੈ ਸ਼ੁਰੂ ਤੋਂ, ਹਨਾ? ਤੇ ਪਰ ਇੱਕ ਜਿਹੜੀ ਤੁਹਾਡੀ ਬੀਐਸਪੀ ਪਾਰਟੀ ਆ, ਪਰ ਲੋਕਾਂ ਦੇ ਵਿੱਚ ਇਹਦਾ ਫੇਸ ਇੰਨਾ ਘੱਟ ਹੋਣ ਦਾ ਕਾਰਨ ਕੀ ਹੈਗਾ? ਲੋਕਾਂ 'ਚ ਇਹਨਾਂ ਵਿਚਰਦੇ ਕਿਉਂ ਨਹੀਂ, ਇਹਨਾਂ ਦੀਆਂ ਸਾਹਮਣੇ ਕਿਉਂ ਨਹੀਂ ਆਉਂਦੇ ਨੇ ਖੁੱਲ੍ਹ ਕੇ?
ਦੇਖੋ, ਮੈਨੂੰ ਜੋ ਲੱਗਦਾ ਹੈਗਾ ਵੀ ਸਭ ਤੋਂ ਵੱਧ ਜਿਹੜਾ ਵਰਕ ਕਰਦੀ ਆ, ਉਹ ਬੀਐਸਪੀ ਪਾਰਟੀ ਆ, ਪਰ ਜਿਹੜੀ ਕਮੀ ਆ ਉਹ ਪ੍ਰੋਜੈਕਸ਼ਨ ਦੀ ਆ।
ਹਾਂ, ਲੋਕਾਂ ਸਾਹਮਣੇ ਲੋਕਾਂ ਨੂੰ ਪਤਾ ਨਹੀਂ ਲੱਗਦਾ ਪਰ ਇਸ ਚੀਜ਼ ਦਾ।
ਜਿਹੜਾ ਸਾਡੇ ਕੋਲ ਇੱਕ ਘਾਟ ਰਹੀ ਆ, ਵੀ ਜਿਹੜੀ ਕਾਂਗਰਸ ਆ ਜਾਂ ਦੂਜੀਆਂ ਪਾਰਟੀਆਂ ਆ, ਮਤਲਬ ਆਪ ਲਾ ਲਓ, ਹੁਣ ਆਪ ਜਿਹੜਾ ਆ ਉਹਦਾ ਥੱਲੇ ਕੇਡਰ ਨਹੀਂ ਸੀਗਾ, ਪਰ ਬਿਨਾਂ ਕੇਡਰ ਦੇ ਉਹ ਸਰਕਾਰ ਬਣਾ ਗਏ, ਕਿਉਂਕਿ ਉਹਨਾਂ ਦੀ ਮੀਡੀਆ ਦੇ ਵਿੱਚ ਉਹਨਾਂ ਦੀ ਪ੍ਰੋਜੈਕਸ਼ਨ ਜ਼ਿਆਦਾ ਸੀਗੀ। ਤੇ ਇਸ ਕਰਕੇ ਜਿਹੜੀ ਬਸਪਾ ਆ ਉਹ ਜ਼ਮੀਨ ਤੇ ਕੰਮ ਜ਼ਿਆਦਾ ਕਰਦੀ ਆ।
ਮੀਡੀਆ, ਕਹਿਣ ਦਾ ਮਤਲਬ ਕਿ ਤੁਸੀਂ ਸਾਫ਼ ਸ਼ਬਦਾਂ 'ਚ ਕੀ ਕਹਿਣਾ ਚਾਹੁੰਦੇ ਹੋ ਕਿ ਮੀਡੀਆ ਰਲਿਆ ਹੋਇਆ ਨਾਲ ਇਹਨਾਂ ਦੇ?
ਨਹੀਂ, ਰਲਿਆ ਹੋਇਆ ਨਹੀਂ ਹੈਗੀ ਵੀ ਜਿਹੜੀ ਸਾਡਾ ਜਿੱਦਾਂ ਦੇ ਅਸੀਂ, ਮਤਲਬ ਜਿਸ ਤਰ੍ਹਾਂ ਦੇ ਪਿਛੋਕੜ ਤੋਂ ਆਉਂਦੇ ਆ, ਅਸੀਂ ਉਸ ਤਰ੍ਹਾਂ ਮੀਡੀਏ ਤੱਕ ਅਸੀਂ ਪਹੁੰਚ ਨਹੀਂ ਕਰ ਸਕੇ, ਜਾਂ ਸਾਡਾ ਆਪਣਾ ਜਿਹੜਾ ਜਿਸ ਤਰ੍ਹਾਂ ਦਾ ਸਾਨੂੰ ਜਿਸ ਤਰ੍ਹਾਂ ਦੀ ਸਪੋਰਟ ਅਸੀਂ ਡਿਵੈਲਪ ਕਰਨੀ ਸੀ, ਉਹ 'ਚ ਸਾਨੂੰ ਲੱਗਦਾ ਵੀ ਕਮੀ ਰਹੀ ਆ, ਤੇ ਉਹਦੇ ਕਰਕੇ ਅਸੀਂ ਮਾਸਸ ਤੱਕ ਜਿਹੜਾ ਪਹੁੰਚ ਨਹੀਂ ਸਕੇ ਜਿੰਨਾ ਸਾਨੂੰ ਪਹੁੰਚਣਾ ਚਾਹੀਦਾ ਸੀ।
ਕਿਤੇ ਨਾ ਕਿਤੇ ਮੀਡੀਆ ਵੀ, ਵਧੀਆ ਲੋਕ ਵੀ ਮੀਡੀਆ ਵਿੱਚ ਬੈਠੇ ਆ ਜਿਹੜੇ ਵਧੀਆ ਲੋਕਾਂ ਨੂੰ, ਸੱਚ ਨੂੰ ਲੈ ਕੇ ਆਉਂਦੇ ਆ ਸਾਹਮਣੇ, ਕੋਈ ਇੱਦਾਂ ਦੀ ਗੱਲ ਨਹੀਂ, ਵਧੀਆ ਲੋਕ ਵੀ ਮੀਡੀਆ 'ਚ ਹੈਗੇ ਆ। ਹਾਂ, ਕਹਿ ਸਕਦੇ ਹਾਂ ਕਿ ਅੱਜ ਦੇ ਟਾਈਮ 'ਚ ਲੋਕ ਮੀਡੀਆ ਨੂੰ ਦੂਜੀ ਨਜ਼ਰ ਨਾਲ ਵੀ ਦੇਖਿਆ ਜਾਂਦਾ ਕਿ ਜ਼ਿਆਦਾਤਰ ਵੱਡੀਆਂ ਵੱਡੀਆਂ ਪਾਰਟੀਆਂ ਵੱਲ ਮੀਡੀਆ ਦੌੜਦਾ, ਕੋਈ ਸ਼ੱਕ ਨਹੀਂ, ਸਾਰਿਆਂ ਨੂੰ ਪਤਾ ਇਸ ਚੀਜ਼ ਦਾ, ਪਬਲਿਕ ਨੂੰ ਵੀ ਪਤਾ, ਮੈਂ ਵੀ ਇੰਨੀ ਗੱਲ ਕਹਿ ਸਕਦਾ ਕਿ ਪਰ ਕਿਤੇ ਨਾ ਕਿਤੇ ਕੁਛ ਚੰਗੇ ਲੋਕਾਂ ਨੂੰ ਫੜੋ ਤੁਸੀਂ।
ਨਹੀਂ ਨਹੀਂ, ਮੈਂ ਕੋਈ ਕਿਸੇ ਨੂੰ ਅਸੀਂ ਬਲੇਮ ਨਹੀਂ ਕਰ ਰਹੇ, ਅਸੀਂ ਆਪਣਾ ਦੱਸ ਰਹੇ ਹਾਂ ਵੀ ਜਿਸ ਤਰ੍ਹਾਂ ਦੀ ਅਸੀਂ ਪਿਛੋਕੜ ਤੋਂ ਆਉਂਦੇ ਹਾਂ, ਸਾਡੀ ਇਹ ਸਮਝ ਸੀਗੀ ਵੀ ਅਸੀਂ ਲਗਾਤਾਰ ਲੋਕਾਂ ਦੀ ਜਦੋਂ ਮੁੱਦਿਆਂ ਤੇ ਚੱਕਦੇ ਹਾਂ, ਲੋਕਾਂ ਦੇ ਮੁੱਦਿਆਂ ਤੇ ਲੜਦੇ ਹਾਂ, ਤੇ ਇਹੀ ਆਪਣੇ ਆਪ 'ਚ ਕਾਫੀ ਆ ਸਾਨੂੰ ਲੋਕਾਂ 'ਚ ਮਕਬੂਲ ਕਰਨ ਦੇ ਲਈ। ਪਰ ਹੌਲੀ ਹੌਲੀ ਅਸੀਂ ਜਦੋਂ ਇਹ ਸਮਝਿਆ ਵੀ ਜੋ ਅਸੀਂ ਸੰਘਰਸ਼ ਕਰਦੇ ਹਾਂ, ਜੋ ਸਾਡਾ ਵਿਚਾਰ ਆ, ਜੋ ਸਾਡਾ ਏਜੰਡਾ ਆ, ਇਹ ਮੀਡੀਆ ਦੇ ਰਾਹੀਂ ਮਾਸਸ ਤੱਕ ਪਹੁੰਚਣਾ ਵੀ ਜ਼ਰੂਰੀ ਆ, ਤਾਂ ਹੀ ਜਿਹੜੀ ਪਾਰਟੀ ਆ ਉਹਦਾ ਇੱਕ ਵੱਡਾ ਜਿਹੜਾ ਆ ਉਹਨੂੰ ਵੋਟ ਬੈਂਕ ਮਿਲ ਸਕਦਾ ਆ। ਤੇ ਇਹ ਥੋੜ੍ਹਾ ਗੈਪ ਰਿਹਾ ਆ, ਸਾਨੂੰ ਲੱਗਦਾ ਵੀ ਇਹੀ ਇੱਕ ਘਾਟ ਆ ਵੀ ਜਿਹੜਾ ਇਸ ਤਰ੍ਹਾਂ ਜਿਹੜੀ ਸਾਡੀ ਹਰ ਵਾਰ ਥੋੜ੍ਹੀ ਬਹੁਤੀ ਕਮੀ ਰਹਿ ਜਾਂਦੀ, ਉਹ ਇਸ ਕਰਕੇ ਸੀਗੀ, ਇਹ ਅਸੀਂ ਤੱਥ ਮੰਨਦੇ।
ਇਹ ਕਮੀ ਇਸ ਵਾਰੀ ਪੂਰੀ ਕਰੋਗੇ?
ਨਹੀਂ, ਅਸੀਂ ਲੱਗੇ ਆ ਵੀ ਜੋ ਵੀ ਅਸੀਂ ਬੈਸਟ ਕਰ ਸਕਦੇ ਆ, ਕਿਉਂਕਿ ਕਰੀਬ 16 ਲੱਖ ਵੋਟਰ ਹੈਗੇ ਆ, ਵੀ ਅਸੀਂ ਮਾਸ ਮੀਡੀਆ ਦੇ ਰਾਹੀਂ, ਸੋਸ਼ਲ ਮੀਡੀਆ ਆ, ਅਖਬਾਰਾਂ ਆ, ਵੀ ਉਹਨਾਂ ਦੇ ਰਾਹੀਂ ਅਸੀਂ ਆਪਣਾ ਮੈਸੇਜ, ਜੋ ਸਾਡੀ ਅਪੀਲ ਆ, ਜੋ ਸਾਡਾ ਏਜੰਡਾ ਆ, ਵੀ ਪੂਰੇ ਜਲੰਧਰ ਦੇ ਲੋਕਾਂ ਨੂੰ ਇੱਕ ਵਧੀਆ ਅਸੀਂ ਸ਼ਹਿਰ ਬਣਾ ਕੇ ਦਈਏ, ਉਹਨਾਂ ਦੇ ਮੁੱਦਿਆਂ ਤੇ ਅਸੀਂ ਲੜੀਏ, ਉਹਨਾਂ ਨੂੰ ਹੱਲ ਕਰਾ ਕੇ ਦਈਏ, ਵੀ ਉਹ ਜਿਹੜਾ ਸਾਡਾ ਏਜੰਡਾ ਹੈ ਅਸੀਂ ਲੋਕਾਂ ਤੱਕ ਪਹੁੰਚਾਈਏ।
ਹੁਣ ਜਿਵੇਂ ਸਾਰੇ ਕੈਂਡੀਡੇਟ ਖੜੇ ਆ, ਕਾਂਗਰਸ ਦੇ ਚੰਨੀ ਜੀ ਆਏ ਆ, ਤੇ ਇਹਨਾਂ ਸਾਰਿਆਂ ਦੇ ਵਿੱਚ ਮੁਕਾਬਲਾ ਤੁਸੀਂ ਕਿਹਦੇ ਨਾਲ ਸਮਝਦੇ ਹੋ ਆਪਣਾ?
ਨਹੀਂ, ਸਾਡਾ ਤਾਂ ਦੇਖੋ, ਸਾਨੂੰ ਤਾਂ ਲੱਗਦਾ ਜੇ ਲੋਕ ਇਹ ਸਮਝ ਜਾਣਗੇ, ਇਹ ਵਿਅਕਤੀਆਂ ਦਾ ਮਸਲਾ ਨਹੀਂ ਆ, ਵੀ ਜੇ ਉਹ ਪਾਰਟੀਆਂ ਦੀ ਨੀਤੀਆਂ ਨੂੰ ਸਮਝਣਗੇ, ਫਿਰ ਸਾਡਾ ਕਿਸੇ ਨਾਲ ਮੁਕਾਬਲਾ ਨਹੀਂ ਰਹਿ ਜਾਂਦਾ। ਤੁਸੀਂ ਦੇਖੋ, ਕਾਂਗਰਸ ਨੂੰ 47 ਤੋਂ ਲੈ ਕੇ 2014 ਤੱਕ ਲੋਕਾਂ ਨੇ ਮੌਕਾ ਦਿੱਤਾ। 2004 ਤੋਂ ਲੈ ਕੇ 19 ਤੱਕ 20 ਸਾਲ ਤੋਂ ਕਾਂਗਰਸ ਦੇ ਐਮਪੀ ਚੁਣਦੇ ਆ ਰਹੇ ਆ। 2017 ਤੋਂ 22 ਤੱਕ ਕਾਂਗਰਸ ਸਰਕਾਰ ਬਣੀ, ਪਰ ਉਹਨਾਂ ਨੇ ਕੁਝ ਕੀਤਾ ਹੀ ਨਹੀਂ। ਤੇ ਜੇ ਲੋਕੀ ਇਹ ਸਮਝਣਗੇ ਵੀ ਇੰਨਾ ਸਮਾਂ ਲੈ ਕੇ ਵੀ ਕਾਂਗਰਸ ਨੇ ਕੁਝ ਨਹੀਂ ਕੀਤਾ, ਤੇ ਫਿਰ ਉਹਨਾਂ ਨੂੰ ਵੋਟ ਨਹੀਂ ਪੈਣੀ। ਦੂਜਾ ਇਹ ਆ ਵੀ ਆਪ ਨੇ 2 ਸਾਲਾਂ 'ਚ ਕੁਝ ਨਹੀਂ ਕੀਤਾ, ਲੋਕਾਂ ਨੇ ਬੜਾ ਉਹਨਾਂ ਤੇ ਵਿਸ਼ਵਾਸ ਜਗਾਇਆ ਸੀ। ਤੀਜਾ ਇਹ ਆ ਵੀ ਬੀਜੇਪੀ ਦਾ 10 ਸਾਲਾਂ ਰੂਲ ਕੁਝ ਕਾਰਪੋਰੇਟ ਘਰਾਣਿਆਂ ਨੂੰ ਛੱਡ ਕੇ ਤੇ ਆਮ ਲੋਕਾਂ ਦੇ ਜ਼ਿਆਦਾਤਰ ਖਿਲਾਫ ਰਿਹਾ। ਤੇ ਜੇ ਲੋਕੀ, ਔਰ ਦੂਜੇ ਪਾਸੇ ਬਸਪਾ ਆ, ਉਹਨੇ ਬਿਨਾਂ ਸੱਤਾ ਤੋਂ ਹੁੰਦੇ ਵੀ ਲਗਾਤਾਰ ਲੋਕ ਮੁੱਦਿਆਂ ਤੇ ਲੜਾਈ ਲੜੀ ਆ। ਤੇ ਇਸ ਕਰਕੇ ਜੇ ਲੋਕ ਇਹਨਾਂ ਪਾਰਟੀਆਂ ਨੀਤੀਆਂ ਨੂੰ ਸਮਝਣਗੇ, ਉਮੀਦਵਾਰ ਚਾਹੇ ਜਿਹੜਾ ਮਰਜ਼ੀ ਹੋਵੇ, ਕਿਉਂਕਿ ਪਾਰਟੀ ਨੀਤੀਆਂ ਨੁਮਾਇੰਦਾ ਆ, ਤੇ ਉਹ ਇਹਨਾਂ ਨੂੰ ਰੱਦ ਕਰਕੇ ਸਾਨੂੰ ਬਦਲ ਦੇ ਰੂਪ ਵਿੱਚ ਚੁਣਨਗੇ।
ਬਲਵਿੰਦਰ ਜੀ, ਮੰਨ ਲਓ ਕਿ ਜਲੰਧਰ ਤੋਂ ਤੁਸੀਂ ਸੀਟ ਜਿੱਤ ਜਾਂਦੇ ਹੋ, ਸਭ ਤੋਂ ਪਹਿਲਾਂ ਜਲੰਧਰ ਲਈ ਤੁਹਾਡੀ ਕੀ ਸੋਚ ਆ ਕਿ ਜਲੰਧਰ, ਖਾਸ ਜਲੰਧਰ ਵਾਸਤੇ ਕੀ ਕਰਨਾ ਚਾਹੋਗੇ?
ਦੇਖੋ, ਪਹਿਲਾਂ ਤਾਂ ਸਾਡਾ ਇਹੀ ਆ ਵੀ ਜਿਹੜੇ ਲੋਕਾਂ ਦੇ ਮੁੱਦੇ ਆ, ਕਿਉਂਕਿ ਬੜੇ ਮਾਸਸ ਆ, ਪਿੰਡਾਂ ਦੇ ਲੋਕ ਆ ਜਾਂ ਆਮ ਸ਼ਹਿਰੀ ਵਰਗ ਆ, ਬੜੇ ਇਦਾਂ ਦੇ ਮੁੱਦੇ ਆ ਜਿਹੜੇ ਕਿਤੇ ਸੈਂਟਰ ਸਟੇਜ 'ਚ ਹੀ ਹੈ ਨਹੀਂ।
ਕਿਉਂਕਿ ਜਨਤਾ ਜਿਹੜੀ ਨਾ ਚਾਹੁੰਦੀ ਕਿ ਜਿੰਨੇ ਵੀ ਲੀਡਰ ਖੜੇ ਨਾ, ਵੀ ਉਹਨਾਂ ਦੀ ਸੋਚ ਦੇ ਉੱਪਰ ਪਹਿਰਾ ਦੇ ਰਹੀ ਹੈ ਵੀ ਇਹ ਕਿਹੜੇ ਕਿਹੜੇ ਲੀਡਰ ਆ, ਇਹਨਾਂ ਦੀ ਕੀ ਸੋਚ ਆ, ਵੀ ਸਾਡੇ ਲਈ ਇਹ ਕੀ ਕਰਨਗੇ। ਕਿਉਂਕਿ ਹੁਣ ਅੱਜ ਦਾ ਜਿਹੜਾ ਵੋਟਰ ਬੜਾ ਸੂਝਵਾਨ ਆ, ਸਿਆਣਾ ਹੋ ਚੁੱਕਾ ਵਾ। ਗੱਲ ਕਰੀਏ ਨੌਜਵਾਨ ਜਿਹੜੇ ਮੁੰਡੇ ਕੁੜੀਆਂ ਜਿੰਨੇ ਵੀ ਅੱਜ ਕੱਲ੍ਹ ਨਵੀਂ ਵੋਟਰ ਜਿੰਨੇ ਵੀ ਨਾ, ਬਹੁਤ ਸਮਝਦਾਰ ਆ ਉਹ। ਮੇਰੇ ਖਿਆਲ ਦੇ ਵਿੱਚ ਪਹਿਲਾਂ ਹੁੰਦਾ ਸੀ ਇੱਕ ਲਕੀਰ ਦੇ ਫਕੀਰ ਹੁੰਦੇ ਸੀ, ਜਿੱਦਾਂ ਪਿਓ ਦਾਦੇ ਕਿਸੇ ਪਾਰਟੀ ਨਾਲ ਜੁੜੇ ਨੇ, ਕਹਿੰਦੇ ਚਲੋ ਉੱਧਰ ਪਾਸੇ। ਪਰ ਅੱਜ ਦਾ ਜਿਹੜਾ ਸਮਾਂ ਆ, ਪਿਓ ਅਲੱਗ ਆ, ਪੁੱਤਰ ਅਲੱਗ ਆ, ਕੁੜੀਆਂ ਅਲੱਗ ਜਾ ਰਹੀਆਂ, ਹਰ ਬੰਦੇ ਦੀ ਇੱਕ ਅਲੱਗ ਸੋਚ ਆ।
ਦੇਖੋ, ਪਹਿਲਾਂ ਤਾਂ ਸਾਡਾ ਇਹੀ ਆ ਵੀ ਜਿਹੜਾ ਲੋਕਾਂ ਦੇ ਮੁੱਦੇ ਆ, ਉਹਨੂੰ ਸੈਂਟਰ ਸਟੇਜ ਤੇ ਅਸੀਂ ਲੈ ਕੇ ਆਈਏ। ਜਿਸ ਤਰ੍ਹਾਂ ਹੈਲਥ ਦਾ ਮੁੱਦਾ ਹੈਗਾ, ਕਾਨੂੰਨ ਵਿਵਸਥਾ ਦਾ ਮੁੱਦਾ ਹੈਗਾ, ਲੋਕਾਂ ਦੀ ਸੇਫਟੀ ਦਾ ਜੁੜਿਆ ਮੁੱਦਾ ਆ, ਵੀ ਇਹਨੂੰ ਅਸੀਂ ਸੈਂਟਰ ਸਟੇਜ ਤੇ ਲੈ ਕੇ ਆਈਏ। ਤਾਂ ਫਿਰ ਅਸੀਂ ਖਾਸ ਕਰ ਜਿਸ ਤਰ੍ਹਾਂ ਹਰ ਬੰਦਾ ਚਾਹੁੰਦਾ ਵੀ ਅਸੀਂ ਘੱਟੋ ਘੱਟ ਸੇਫ ਹੋਈਏ, ਵੀ ਅਸੀਂ ਜਿਹੜੀਆਂ ਸਾਡੇ ਪਰਿਵਾਰ ਆ, ਸਾਡੇ ਜਿੱਦਾਂ ਕੰਮਕਾਜੀ ਔਰਤਾਂ ਆ, ਵਿੱਦਿਅਕ ਅਦਾਰਿਆਂ 'ਚ ਜਾਣ ਵਾਲੇ ਲੋਕ ਆ, ਵੀ ਅਸੀਂ ਜਿਹੜੇ ਜਲੰਧਰ ਸੇਫ ਹੋਈਏ। ਇਸ ਕਰਕੇ ਪਹਿਲਾ ਸਾਡਾ ਜਿਹੜਾ ਕੰਮ ਤਾਂ ਇਹੀ ਹੋਊਗਾ ਵੀ ਜਲੰਧਰ ਨੂੰ ਅਸੀਂ ਕਾਨੂੰਨ ਵਿਵਸਥਾ ਜਿਹੜੀ ਸਥਿਤੀ ਆ, ਹਾਲਾਂਕਿ ਉਹ ਸਟੇਟ ਦਾ ਜ਼ਿਆਦਾ ਹੁੰਦਾ, ਪਰ ਫਿਰ ਵੀ ਲੋਕਾਂ ਦੇ ਨੁਮਾਇੰਦੇ ਦੇ ਤੌਰ ਤੇ ਤੁਸੀਂ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਉਸ ਸਥਿਤੀ ਨੂੰ ਸੁਧਾਰਨ ਲਈ ਆਪਣਾ ਜਿਹੜਾ ਯੋਗਦਾਨ ਪਾ ਸਕਦੇ ਆ। ਦੂਜਾ ਇਹ ਵੀ ਜਿਹੜੇ ਇਹਨਾਂ ਦੇ ਮੁੱਦੇ ਹੈਗੇ ਆ ਵੀ ਉਹਨੂੰ ਜਿਹੜੇ ਸੈਂਟਰ ਸਰਕਾਰ ਨਾਲ ਸੰਬੰਧਿਤ ਆ, ਵੀ ਉਹਨਾਂ ਨੂੰ ਅਸੀਂ ਘੱਟੋ ਘੱਟ ਸੈਂਟਰ ਸਟੇਜ ਤੇ ਲੈ ਕੇ ਆਈਏ। ਜਿੱਦਾਂ ਹੈਲਥ ਦਾ ਇਸ਼ੂ ਆ, ਲੋਕ ਪਾਣੀ ਖਰਾਬ ਹੋ ਰਿਹਾ ਆ, ਲੋਕਾਂ ਦੇ ਪਿੰਡਾਂ 'ਚ ਕਈ ਕੈਂਸਰ ਦੇ, ਆਪਾਂ ਪਹਿਲਾਂ ਮਾਲਵਾ 'ਚ ਸੁਣਦੇ ਹੁੰਦੇ ਸੀ, ਜਲੰਧਰ ਦੇ ਵਿੱਚ ਵੀ ਸਾਹਮਣੇ ਆ ਰਹੇ ਆ, ਤੇ ਲੋਕਾਂ ਅਨਇੰਪਲੋਇਮੈਂਟ ਦਾ ਮੁੱਦਾ ਆ। ਹੋਰ ਜਿੱਦਾਂ ਇੰਡਸਟਰੀ ਹੈਗੀ ਆ, ਇੰਡਸਟਰੀ ਨੂੰ ਸੈਂਟਰ ਤੋਂ ਕੋਈ ਰਿਆਇਤਾਂ ਚਾਹੀਦੀਆਂ ਤਾਂ ਕਿ ਇੱਥੇ ਲੋਕਲ ਇੰਪਲੋਇਮੈਂਟ ਜਨਰੇਟ ਹੋਵੇ। ਤਾਂ ਉਹ ਸਾਰੇ ਮੁੱਦੇ ਆ ਜਿਹੜੇ ਅਸੀਂ ਉਭਾਰਨ ਦਾ ਕੰਮ ਔਰ ਜੋ ਅਸੀਂ ਸੈਂਟਰ ਸਰਕਾਰ ਤੋਂ ਕੰਮ ਕਰਵਾ ਸਕਦੇ ਹਾਂ ਜਾਂ ਜੋ ਅਸੀਂ ਪ੍ਰਸ਼ਾਸਨ ਤੋਂ ਕਰਾ ਸਕਦੇ ਹਾਂ, ਉਹ ਅਸੀਂ ਕਰਵਾਉਣ ਦਾ ਕੰਮ ਕਰਾਂਗੇ।
ਇਹ ਸੀ ਆਪਣੇ ਬੀਐਸਪੀ ਪਾਰਟੀ ਤੋਂ ਬਲਵਿੰਦਰ ਕੁਮਾਰ ਜੀ ਐਡਵੋਕੇਟ, ਜਿਨ੍ਹਾਂ ਨੇ ਆਪਣੇ ਵਿਚਾਰ, ਆਪਣੀ ਸੋਚ ਆਉਣ ਵਾਲੇ ਸਮੇਂ ਦੇ ਵਿੱਚ ਦੱਸੀ ਕਿ ਜਲੰਧਰ ਦੀ ਜਨਤਾ ਜਾਂ ਪੰਜਾਬ ਦੀ ਪੂਰੀ ਜਨਤਾ, ਉਹਨਾਂ ਲਈ ਇਹਨਾਂ ਦੀ ਕੀ ਸੋਚ ਆ, ਕੀ ਵਿਚਾਰ ਆ। ਪਰ ਫੈਸਲਾ ਕਰਨਾ ਸਾਡੇ ਜਲੰਧਰ ਦੀ ਜਨਤਾ ਨੇ ਕਿ ਇਹਨਾਂ ਦੇ ਵਿਚਾਰ, ਇਹਨਾਂ ਦੀ ਸੋਚ ਤੇ ਜਨਤਾ ਕਿਵੇਂ ਪਹਿਰਾ ਦਿੰਦੀ ਹੈ। ਤੇ ਫਿਰ ਮਿਲਾਂਗੇ ਤੁਹਾਨੂੰ ਇੱਕ ਨਵੀਂ ਪਰਸਨੈਲਿਟੀ ਦੇ ਨਾਲ। ਤਦ ਤੱਕ ਇਹ ਸ਼ੋਅ ਕੀ ਬਣੂ ਦਿਓ ਆਗਿਆ। ਸਤਿ ਸ਼੍ਰੀ ਅਕਾਲ।